ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਟੌਪ ਬਰੀਡ ਆ ਬਈ, ਜਰਸੀ ਆ ਪੰਜਾਬ ਵਾਲੀ, ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਅਜਮੇਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਬਲਾਕ ਸੋਹਣਾ।
ਤਹਿਸੀਲ? ਠੀਕ ਆ ਬਾਈ, ਨੇੜੇ ਪਿੰਡ ਬਾਈ?
ਹਾਂਜੀ, ਨੇੜੇ ਭਦੌੜ ਵੀ ਹੈ ਜੀ, ਤਪਾ ਵੀ ਨੇੜੇ ਆ।
ਮੋਬਾਈਲ ਨੰਬਰ ਬੋਲ ਦਿਓ ਜੀ।
ਬਿਆਸੀ ਅੱਠ ਸੌ ਚਾਲੀ ਚੌਦਾਂ ਸੱਤ ਤਰਵੰਜਾ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇਖਦੇ ਆਪਣੇ ਘਰ ਦੀ ਆ?
ਹਾਂਜੀ ਹਾਂਜੀ, ਆਪਣੇ ਘਰ ਦੀ ਵਹਿੜ ਆ, ਤੀਜੇ ਸੂਏ ਸੂਈ ਵੀ ਹੈ।
ਤੀਜਾ ਸੂਆ ਸੂਈ ਆ। ਕਦੋਂ ਸੂਈ ਆ ਬਾਈ?
ਹਾਂਜੀ, ਇਹ ਰਾ- ਰਾਤ ਸੂਈ ਹੈ ਜੀ ਨੌ ਕੁ ਵਜੇ।
ਰਾਤ ਨੌ ਵਜੇ ਸੂਈ ਆ।
ਹਾਂਜੀ, ਬੱਸਾ ਜੀ।
ਬੱਚਾ ਕੀ ਦੇਤਾ ਬਾਈ ਨੇ? ਬੱਚਾ ਦੇਤਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਜੇਰ ਪੈ ਗਈ ਹੈ? ਜੇਰ ਬਾਈ ਆ ਰੱਖੀ ਬੈਠਾ ਬੱਠਲ 'ਚ, ਕੰਪਲੀਟ ਆ।
ਤੇ ਬੋਲਾ ਆਪਾਂ ਪੰਜ ਕਿਲੋ ਕੱਢਿਆ ਜੀ ਸਵੇਰੇ, ਰਾਤ ਆ ਬੱਸੇ ਨੂੰ ਚੰਗਾ ਤਾਂ ਸੀਗਾ, ਤੜਕੋਂ ਕੱਢਿਆ ਜੀ, ਫਿਰ ਬੈਠਿਆ ਨਹੀਂ ਜਾਂਦਾ ਸੀ ਇਹ ਤੋਂ।
ਕਿੰਨਾ ਕੁ ਬੋਲਾ ਫਿਰ ਕੱਢਿਆ ਦਾ? ਠੀਕ ਆ ਬਾਈ। ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਦੁੱਧ ਅਠਾਰਾਂ ਉੱਨੀ ਕਿਲੋ ਚੋਇਆ ਜੀ, ਦੇਊ ਦੁੱਧ ਵੀਹ ਕਿਲੋ ਦੇ ਕਿਹਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਫੁੱਲ ਬਰੀਡ ਆ, ਫੁੱਲ ਕੱਦ ਆ, ਜਰਸੀ ਆ ਪੰਜਾਬ ਵਾਲੀ।
ਬਾਕੀ ਘਰ ਦੀ ਹੈ ਜੀ ਆਪਣੀ।
ਬਾਈ ਦੇ ਘਰ ਦੀ ਬੈਠ ਆ, ਕੋਈ ਵਪਾਰ ਦਾ ਕੰਮ ਨਹੀਂ। ਫੇਸ ਦਿਖਾਉਂਦੇ ਆ, ਫੇਸ ਬੜਾ ਚੰਗਾ, ਛੋਟਾ ਛੋਟਾ ਜਮੇ ਚਾਰ ਚਾਰ ਉਂਗਲਾਂ ਦਾ ਕੰਨ ਲੱਗਿਆ ਕਰਮ ਵਾਲੀ ਨੂੰ। ਲੈ ਫੇਸ ਦੇਖੋ ਬਾਈ, ਬਰੀਡ ਚੈੱਕ ਕਰੋ ਬੈੜ ਦੀ, ਬਹੁਤ ਚੰਗੀ ਆ। ਥੋੜਾ ਕੈਮਰੇ ਤੋਂ ਜਾ ਕੇ ਲੈ।
ਆ ਬੱਸ ਬਲੋ ਕਰਕੇ ਬਾਹਰ ਨਹੀਂ ਜਾਂਦੀ ਜੀ।
ਹਾਂ ਪਰ ਲੈ ਬਾਈ ਤੋਰਾ ਦੇਖੋ, ਇੱਕ ਨੰਬਰ ਆ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ ਤੇ ਥਣ ਵੀ ਚੰਗਾ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਬਹੁਤ ਵਧੀਆ, ਭਾਵੇਂ ਜਵਾਕ ਚੋਈ ਜਾਣ ਜੀ, ਚੋ ਕੇ ਕੋਈ ਤਸੱਲੀ ਕਰਕੇ ਆਪਦੀ ਫੇਰ ਲੈ ਕੇ ਜਾਵੇ, ਭਾਵੇਂ ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ।
ਠੀਕ ਆ, ਭਾਵੇਂ ਹੂੰ ਠੀਕ ਆ ਬਾਈ। ਬਾਈ ਕਹਿੰਦਾ ਪਾਉਂਦੇ ਜਵਾਕ ਚੋ ਲੈਣ, ਇੰਨੀ ਕੁ ਠੰਡੀ ਆ, ਇੰਨੀ ਕੁ ਚਵਾਈ ਪੋਲੀ ਆ। ਤੋਰਾ ਇੱਕ ਨੰਬਰ, ਕੱਦ ਚੰਗਾ, ਬਰੀਡ ਚੰਗਾ, ਫੇਸ ਬੜਾ ਚੰਗਾ, ਲੰਮੀ ਲੰਮੀ ਬਹੁਤ ਆ, ਫੁੱਲ ਬਰੀਡ ਆ ਬਾਈ, ਜਰਸੀ ਆ ਪੰਜਾਬ ਵਾਲੀ ਬਾਈ।
ਬਸਲੂ ਦਾ ਕਰਦੀ ਹੈ ਜੀ।
ਤੇ ਮੁੱਲ ਬਾਈ ਇਹਦਾ ਕੀ ਆ ਜਾਇਜ਼ ਆ ਫਿਰ?
ਇਹਦਾ ਮੁੱਲ ਨੱਬੇ ਹਜ਼ਾਰ ਆ ਜੀ, ਮਾੜਾ ਮੋਟੇ ਹੋ, ਬਾਹਲਾ ਨਹੀਂ ਹੋਣਾ ਜੀ।
ਮਾਨਤਾਨ ਹੋ ਜੂ? ਠੀਕ ਆ ਬਾਈ, ਨੱਬੇ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਆ ਬਈ, ਕਿਸੇ ਪਾਸਿਓਂ ਕੋਈ ਘਾਟ ਨਹੀਂ। ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਨੰਬਰ ਵਨ ਆ ਬਾਈ, ਮੋਟਾ ਮੋਟਾ ਥਣ ਲੱਗਿਆ ਮੁੱਠੀ ਵਾਲਾ, ਚਵਾਈ ਵੀ ਬਾਈ ਕਹਿੰਦਾ ਓਕੇ ਆ।
ਬਾਕੀ ਉਹਨੇ ਦੇ ਮਗਰ ਉਹਨੇ ਹੀ ਮੂਹਰੇ ਆ ਜੀ।
ਹਾਂ, ਮੂਹਰ ਨੂੰ ਵੀ ਗਿੱਠ ਡੇਢ ਗਿੱਠ ਲੇਵਾ ਤਿਆਰ ਕਰੀ ਬੈਠੀ ਆ ਤੇ ਪਿੱਛੇ ਨੂੰ ਵੀ ਲੇਵਾ ਬਹੁਤ ਆ। ਇੱਧਰਲੀ ਸਾਈਡ ਤੋਂ ਬਈ ਲੇਵਾ ਦਿਖਾਣੇ, ਕੋਈ ਚੱਕਰ ਹੀ ਨਹੀਂ। ਲੈ ਇੱਕ ਨੰਬਰ ਲੇਵਾ ਬਾਈ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।